ਅੱਜ ਸ਼੍ਰੀ anandpur sahib 'ਚ ਹੋਵੇਗਾ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ। ਸ਼੍ਰੀ ਗੁਰੂ ਤੇਗ ਬਹਾਦਰ ਜੀ ਪ੍ਰਤੀ ਸ਼ਰਧਾ ਭੇਟ ਕਰਨ ਲਈ ਪੇਸ਼ ਕੀਤਾ ਜਾ ਸਕਦਾ ਹੈ ਮਤਾ। ਨਵਾਂ ਜ਼ਿਲ੍ਹਾ ਬਣਾਉਣ ਜਾਂ ਰੂਪਨਗਰ ਦਾ ਨਾਮ ਬਦਲਣ ਦੀਆਂ ਨੇ ਅਟਕਲਾਂ। ਪੰਜਾਬ ਵਿਧਾਨ ਸਭਾ ਸੈਸ਼ਨ 'ਚ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਮਤਾ ਪਾਉਣ ਦੀ ਮੰਗ। ਜਥੇਦਾਰ ਗੜਗੱਜ ਬੋਲੇ, ਅੱਜ ਦੇ ਇਜਲਾਸ 'ਚ ਪਾਸ ਹੋਵੇ ਪ੍ਰਸਤਾਵ। ਅੰਮ੍ਰਿਤਸਰ ਅਤੇ ਸ਼੍ਰੀ anandpur sahib ਨੂੰ ਧਾਰਮਿਕ ਸ਼ਹਿਰ ਐਲਾਨਣ ਦੀ ਵੀ ਮੰਗ। ਸ਼੍ਰੀ anandpur sahib 'ਚ ਅੱਜ ਵੀ ਕੀਰਤਨ ਦਰਬਾਰ 'ਚ ਨਿਹਾਲ ਹੋਵੇਗੀ ਸੰਗਤ। ਕਈ ਕਵੀ ਦਰਬਾਰ, ਹੈਰੀਟੇਜ ਵਾਕ, ਡਰੋਨ ਸ਼ੋਅ ਜ਼ਰੀਏ ਸ਼ਹਾਦਤ ਨੂੰ ਕੀਤਾ ਜਾਵੇਗਾ ਸਿਜਦਾ। ਕੀਰਤਪੁਰ ਤੋਂ ਚੱਲ ਕੇ ਸ਼੍ਰੀ anandpur sahib ਪਹੁੰਚੇਗਾ ਵਿਸ਼ਾਲ ਨਗਰ ਕੀਰਤਨ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਤੇ ਲਾਲ ਕਿਲੇ ਤੇ ਵਿਸ਼ੇਸ਼ ਸਮਾਗਮ, ਲਾਈਟ ਐਂਡ ਸ਼ੋਅ ਅਤੇ ਕੀਰਤਨ ਦਰਬਾਰ ਦੇ ਨਾਲ ਸੰਗਤਾਂ ਨੂੰ ਕੀਤਾ ਗਿਆ ਨਿਹਾਲ। ਸੀਐਮ ਰੇਖਾ ਗੁਪਤਾ ਨੇ ਵਰਤਾਇਆ ਗੁਰੂ ਕਾ ਲੰਗਰ। ਜੰਮੂ ਕਸ਼ਮੀਰ ਦੇ ਪੁੰਛ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ। ਨੌਵੇਂ ਪਾਤਸ਼ਾਹੀ ਦੀ ਲਾਸਾਨੀ ਕੁਰਬਾਨੀ ਨੂੰ ਕੀਤਾ ਗਿਆ ਸਿਜਦਾ। ਵੱਡੀ ਗਿਣਤੀ ਸੰਗਤ ਨੇ ਭਰੀ ਹਾਜ਼ਰੀ। ਸ਼ਹੀਦੀ ਸ਼ਤਾਬਦੀ ਮੌਕੇ ਆਮ ਆਦਮੀ ਪਾਰਟੀ ਦੀ ਕੇਂਦਰ ਤੋਂ ਮੰਗ, ਕਿਹਾ ਚੰਡੀਗੜ੍ਹ ਨੂੰ ਐਲਾਨੋ ਨਿਰੋਲ ਪੰਜਾਬ ਦੀ ਰਾਜਧਾਨੀ, ਐਲਾਨ ਕਰਨ ਲਈ ਨਹੀਂ ਹੋ ਸਕਦਾ ਇਸ ਤੋਂ ਢੁਕਵਾਂ ਸਮਾਂ। ਸਪਸ਼ਟੀਕਰਨ ਤੋਂ ਬਾਅਦ ਵੀ ਕਾਂਗਰਸ ਨੂੰ ਨਹੀਂ ਕੇਂਦਰ ਤੇ ਭਰੋਸਾ। ਵੜਿੰਗ ਬੋਲੇ ਕਿ ਗਾਰੰਟੀ ਅਗਲੇ ਸੈਸ਼ਨ 'ਚ ਬੀਜੇਪੀ ਨਹੀਂ ਲਿਆਵੇਗੀ ਸੋਧ ਬਿੱਲ। ਜੇ ਇਹ ਨੇ ਪੰਜਾਬ ਦੇ ਹਿਤੈਸ਼ੀ ਤਾਂ ਪੂਰਨ ਤੌਰ ਤੇ ਸੂਬੇ ਨੂੰ ਸੌਂਪਣ ਚੰਡੀਗੜ੍ਹ। ਅੱਜ ਚੰਡੀਗੜ੍ਹ 'ਚ ਹੋਵੇਗੀ ਅਕਾਲੀ ਦਲ ਕੋਰ ਕਮੇਟੀ ਦੀ ਬੈਠਕ। ਸੁਖਬੀਰ ਸਿੰਘ ਬਾਦਲ ਕਰਨਗੇ ਅਗਵਾਈ। ਚੰਡੀਗੜ੍ਹ ਦੇ ਅਧਿਕਾਰਾਂ ਦੇ ਮੁੱਦੇ ਤੇ ਹੋਵੇਗੀ ਚਰਚਾ। ਜਸਟਿਸ ਸੂਰਿਆਕਾਂਤ ਅੱਜ ਚੁੱਕਣਗੇ ਦੇਸ਼ ਦੇ ਨਵੇਂ ਚੀਫ ਜਸਟਿਸ ਆਫ ਇੰਡੀਆ ਵਜੋਂ ਸਹੁੰ। ਚੌਦਾਂ ਮਹੀਨੇ ਰਹੇਗਾ ਕਾਰਜਕਾਲ। ਪਹਿਲੀ ਵਾਰ ਸਮਾਗਮ 'ਚ ਬ੍ਰਾਜ਼ੀਲ ਸਮੇਤ ਸੱਤ ਦੇਸ਼ਾਂ ਦੇ ਚੀਫ ਜਸਟਿਸ ਕਰਨਗੇ ਸ਼ਿਰਕਤ। ਬੇਬੀ ਮਹਿੰਦਰ ਕੌਰ ਮਾਨਹਾਨੀ ਮਾਮਲੇ 'ਚ ਅੱਜ ਬਠਿੰਡਾ ਕੋਰਟ 'ਚ ਅਹਿਮ ਸੁਣਵਾਈ। ਕੰਗਨਾ ਨੇ ਫਿਜ਼ੀਕਲ ਤੌਰ ਤੇ ਪੇਸ਼ ਹੋਣ ਤੋਂ ਮੰਗੀ ਹੈ ਰਿਆਇਤ। ਪਿਛਲੀ ਸੁਣਵਾਈ ਦੌਰਾਨ ਕੰਗਨਾ ਨੇ ਆਪਣੇ ਬਿਆਨ ਤੇ ਜਤਾਇਆ ਸੀ ਖੇਦ। ਜਲੰਧਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਨੇੜੇ ਕਈ ਵਾਹਨਾਂ ਦੀ ਹੋਈ ਟੱਕਰ। ਕਾਰ 'ਚ ਲੱਗੀ ਭਿਆਨਕ ਅੱਗ, ਇੱਕ ਨੌਜਵਾਨ ਦੀ ਮੌਤ, ਤਿੰਨ ਲੋਕ ਗੰਭੀਰ ਜ਼ਖਮੀ। ਅੰਮ੍ਰਿਤਸਰ ਦੇ ਰਈਆ 'ਚ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ। ਪੁਲਿਸ ਨੇ ਕਾਬੂ ਕੀਤਾ ਮੁਲਜ਼ਮ। ਪਿੰਡ ਧੂਲਕਾ ਦੇ ਦੁਕਾਨਦਾਰ ਮਰਡਰ ਕੇਸ 'ਚ ਸੀ ਵਾਂਟਡ। ਭਾਰਤ ਨੇ ਜਿੱਤਿਆ ਪਹਿਲਾ blind women's T twenty World Cup। Nepal ਨੂੰ ਸੱਤ ਵਿਕਟਾਂ ਨਾਲ ਹਰਾਇਆ। ਟੀਮ ਇੰਡੀਆ ਨੇ ਮਹਿਜ਼ ਬਾਰਾਂ ਓਵਰਾਂ 'ਚ ਜਿੱਤਿਆ ਮੈਚ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲੇ ਗੱਲ ਕਰਾਂਗੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਦੀ, ਕਿਉਂਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਦਾ YouTube channel suspend ਕਰ ਦਿੱਤਾ ਗਿਆ YouTube ਦੇ ਵੱਲੋਂ। YouTube ਨੇ ਭਾਈ ਹਰਪਾਲ ਸਿੰਘ ਦਾ ਚੈਨਲ ਸਸਪੈਂਡ ਕੀਤਾ ਹੈ। ਦੱਸ ਕਿ ਚੈਨਲ ਤੇ ਪਾਏ ਜਾ ਰਹੇ ਕੰਟੈਂਟ ਤੇ YouTube ਨੇ ਇਤਰਾਜ਼ ਜਤਾਇਆ ਹੈ, ਜਿਸ ਦੇ ਚਲਦੇ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਦਾ ਚੈਨਲ ਸਸਪੈਂਡ ਕਰ ਦਿੱਤਾ ਗਿਆ ਹੈ। ਵਾਇਲੈਂਟ ਕ੍ਰਿਮੀਨਲ ਆਰਗੇਨਾਈਜੇਸ਼ਨ ਪਾਲਿਸੀ ਦੀ ਉਲੰਘਣਾ ਕੀਤੀ ਗਈ ਹੈ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਦਾ YouTube channel suspend ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਅਸੀਂ ਦੇਖਿਆ ਸੀ ਕਿ ਜੋ S G P C ਦਾ ਚੈਨਲ ਹੈ, S G P C Shri Amritsar Sahib, ਉਸ ਨੂੰ ਵੀ YouTube ਦੇ ਵੱਲੋਂ ਇੱਕ ਹਫ਼ਤੇ ਲਈ ਸਸਪੈਂਡ ਕੀਤਾ ਗਿਆ ਸੀ। ਹਾਲਾਂਕਿ YouTube ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਗਾਈਡਲਾਈਨਸ ਦੀ ਉਲੰਘਣਾ ਕੀਤੀ ਗਈ ਹੈ, ਜਿਸ ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਹਫ਼ਤੇ ਤੱਕ ਜੋ YouTube channel ਹੈ S G P C ਦਾ ਸ਼੍ਰੀ ਅੰਮ੍ਰਿਤਸਰ, ਉਹ ਵੀ ਬੰਦ ਕੀਤਾ ਗਿਆ ਤੇ ਹੁਣ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। YouTube ਨੇ ਭਾਈ ਹਰਪਾਲ ਸਿੰਘ, ਜੋ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਦੇ ਵੱਲੋਂ ਇੱਕ ਕੰਟੈਂਟ ਪਾਇਆ ਗਿਆ ਸੀ, ਜਿਸ ਤੇ ਕੰਟੈਂਟ ਤੇ ਇਤਰਾਜ਼ ਹੈ YouTube ਨੂੰ, ਜਿਸ ਦੇ ਚਲਦੇ ਉਹਨਾਂ ਦਾ ਚੈਨਲ YouTube suspend ਕਰ ਦਿੱਤਾ ਗਿਆ ਹੈ। ਕੁਝ ਗਾਈਡਲਾਈਨਸ ਹੁੰਦੀਆਂ ਨੇ YouTube ਦੀਆਂ, ਜੇ ਉਹਨਾਂ ਦੀ ਉਲੰਘਣਾ ਕੀਤੀ ਜਾਏ ਤੇ YouTube ਦੇ ਵੱਲੋਂ ਇਹੋ ਜਿਹੇ ਐਕਸ਼ਨ ਸਾਹਮਣੇ ਆਉਂਦੇ ਨੇ ਤੇ ਕੰਟੈਂਟ ਗਾਈਡਲਾਈਨਸ ਨੂੰ ਲੈ ਕੇ ਇਹ ਪੂਰੀ ਜੋ ਹੈ ਕਵਾਇਦ ਕੀਤੀ ਗਈ ਹੈ YouTube ਦੇ ਵੱਲੋਂ। ਵਾਇਲੈਂਟ ਕ੍ਰਿਮੀਨਲ ਆਰਗੇਨਾਈਜੇਸ਼ਨਸ ਪਾਲਿਸੀ ਦੀ ਉਲੰਘਣਾ ਕਰਨ ਤੇ ਉਹਨਾਂ ਦਾ YouTube channel suspend ਕੀਤਾ ਗਿਆ ਹੈ। ਹੋਰ ਵੀ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੇ ਦਿਨਾਂ ਦੇ ਲਈ ਇਹ YouTube channel ਭਾਈ ਹੈੱਡ ਗ੍ਰੰਥੀ ਹਰਪਾਲ ਸਿੰਘ ਦਾ ਸਸਪੈਂਡ ਕੀਤਾ ਗਿਆ ਹੈ, ਕਿਉਂਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ ਜਿਨ੍ਹਾਂ ਤੇ ਇਹ ਵੱਡਾ ਐਕਸ਼ਨ YouTube ਦੀ ਟੀਮ ਦੇ ਵੱਲੋਂ ਲਿਆ ਗਿਆ ਹੈ, ਕਿਉਂਕਿ ਹੁਣ ਇਹ ਜੋ ਚੈਨਲ ਹੈ ਉਹਨਾਂ ਦਾ ਸਸਪੈਂਡ ਕਰ ਦਿੱਤਾ ਗਿਆ ਹੈ। ਤੇ ਸਾਡੇ ਨਾਲ ਭਾਈ ਹਰਪਾਲ ਸਿੰਘ ਜੀ ਜੁੜੇ ਹੋਏ ਨੇ, ਹੈੱਡ ਗ੍ਰੰਥੀ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ। ਹਰਪਾਲ ਜੀ, ਤੁਹਾਡਾ ਸਵਾਗਤ ਹੈ news eighteen Punjab ਤੇ। YouTube ਦੇ ਵੱਲੋਂ ਇਹ ਵੱਡੀ ਕਾਰਵਾਈ, ਕੀ ਕੁਝ ਤੁਹਾਨੂੰ ਰੀਜ਼ਨ ਦਿੱਤਾ ਗਿਆ ਇਸ ਦਾ, ਕਾਰਨ ਕੀ ਦੱਸਿਆ ਗਿਆ?
ਧੰਨਵਾਦ। ਰੀਜ਼ਨ ਬਸ ਕੁਝ ਵੀ ਨਹੀਂ ਹੈ ਜੀ, ਜਦੋਂ ਕਿਸੇ ਦੀ ਆਵਾਜ਼ ਬੰਦ ਕਰਨੀ ਹੁੰਦੀ ਆ, ਜਦ ਕਿ ਸਾਰੀ ਕੌਮ ਨੂੰ, ਸਾਰੇ ਸਮਾਜ ਨੂੰ ਪਤਾ ਹੈ ਵੀ ਮੈਂ ਮਤਲਬ ਗੁਰਬਾਣੀ ਦੀਆਂ ਜਿਹੜੀਆਂ ਪਿਆਰ ਦੀਆਂ ਸੁਨੇਹੇ ਨੇ, ਸਾਂਝੀਵਾਲਤਾ ਦੇ ਸੁਨੇਹੇ ਦੇ ਵੰਡ ਵਿਤਕਰਿਆਂ ਤੋਂ ਬਾਹਰ ਸਦਾ ਉਹਦੇ ਤੇ ਹੋਕਾ ਦਈਦਾ, ਤੇ ਬਹਾਨਾ ਇਹ ਬਣਾਇਆ ਜਾਂਦਾ ਵੀ ਤੁਸੀਂ ਆਪਣੇ ਇਤਿਹਾਸ ਦੀ ਰੋਸ਼ਨੀ 'ਚ ਆਪਣੇ ਅੱਜ ਨੂੰ ਵੇਖਣ ਦਾ ਯਤਨ ਕਰੋਗੇ ਤੇ ਤੁਹਾਡੀ ਆਵਾਜ਼ ਬੰਦ ਕੀਤੀ ਜਾਏਗੀ।
ਹੂੰ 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 ਜੀ ਹੂੰ ਇਹ ਹਰਪਾਲ ਜੀ, ਤੁਸੀਂ ਸਾਂਝਾ ਕਰੋਗੇ ਕਿਸ ਕੰਟੈਂਟ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ?
ਹਾਂਜੀ, ਇੱਕ ਤੇ ਨਾ ਜ਼ਿਕਰ ਕੀਤਾ ਸੀ ਇਤਿਹਾਸ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਸੁਣਾਉਂਦਿਆਂ ਬੀਬੀ ਸੁਰਿੰਦਰ ਕੌਰ ਜੀ ਨੇ, ਜਿਨ੍ਹਾਂ ਨੇ ਭਾਈ ਸਤਵੰਤ ਸਿੰਘ ਜੀ ਦੀ ਫੋਟੋ ਦੇ ਨਾਲ ਵਿਆਹ ਕਰਵਾਇਆ ਸੀ ਆਪਣੇ ਬਚਨ ਪੁਗਾਉਂਦਿਆਂ ਹੋਇਆਂ, ਕਿਉਂਕਿ ਉਹਨਾਂ ਦੀ ਅੰਗੇਜਮੈਂਟ ਹੋਈ ਪਈ ਸੀ, ਤੇ ਉਹਨਾਂ ਦਾ ਜ਼ਿਕਰ ਕੀਤਾ ਸੀ।
ਹੂੰ ਹੂੰ ਹੂੰ
ਹੁਣ ਉਹ ਬੀਬੀ ਸੁਰਿੰਦਰ ਕੌਰ ਕੋਈ ਕ੍ਰਿਮੀਨਲ ਨਹੀਂ ਹਨ, ਤੇ ਉਹਨਾਂ ਦੀ ਇੱਕ ਪਵਿੱਤਰ ਭਾਵਨਾ ਸੀ ਵੀ ਉਹਨਾਂ ਦੇ ਆਪਣੇ ਮਾਪਿਆਂ ਦੇ ਕੀਤੇ ਬਚਨ ਨੂੰ ਪੁਗਾਇਆ ਵੀ ਮੇਰੇ ਮਾਪਿਆਂ ਨੇ ਮੇਰੇ ਲਈ ਇਹ ਰਿਸ਼ਤਾ ਲੱਭਿਆ, ਤੇ ਮੈਂ ਧੀਆਂ ਵਾਸਤੇ ਉਹ ਇੱਕ ਦੱਸ ਰਿਹਾ ਸੀ ਰੋਲ ਮਾਡਲ ਵੀ ਪੇਰੈਂਟਸ ਦੇ ਭਾਵਨਾਵਾਂ ਦਾ ਸਤਿਕਾਰ ਕਿੱਦਾਂ ਕਰਦੀਆਂ ਧੀਆਂ।
ਹੂੰ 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 ਹੂੰ
ਉਹ ਬੀਬੀ ਸਤਵੰਤ ਸੁਰਿੰਦਰ ਕੌਰ ਜੀ ਦਾ ਨਾਂ ਲੈਣਾ ਇੱਕ ਤਰ੍ਹਾਂ ਦਾ ਉਹਨਾਂ ਨੇ ਗੁਨਾਹ ਸਮਝਿਆ, ਕਿਉਂਕਿ ਉਹ ਭਾਈ ਸਤਵੰਤ ਸਿੰਘ ਹੋਰਾਂ ਦੀ ਸਿੰਘਣੀ, ਮਤਲਬ ਉਹਨਾਂ ਨਾਲ ਵਿਆਹ ਕਰਾਉਂਦੇ ਆ, ਤੇ ਇੰਨੀ ਕੁ ਛੋਟੀ ਗੱਲ ਨੂੰ ਬਹਾਨਾ ਬਣਾਇਆ ਗਿਆ।
ਹੂੰ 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 ਤੇ ਕਦੋਂ ਇਹ ਕਾਰਵਾਈ ਕੀਤੀ ਗਈ, ਕਦੋਂ ਇਸ ਨੂੰ ਸਸਪੈਂਡ ਕੀਤਾ ਗਿਆ ਚੈਨਲ ਨੂੰ?
ਛੇ ਮਹੀਨੇ ਵਾਸਤੇ ਸਸਪੈਂਡ ਕੀਤਾ।
ਛੇ ਮਹੀਨੇ ਵਾਸਤੇ ਕੀਤਾ ਹੈ।
ਇਹ ਹਾਂ, ਤੈਨੂੰ ਹੋ ਗਿਆ ਥੋੜੀ ਦੇਰ।
ਹੂੰ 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 ਤੇ ਕਦੋਂ ਤੁਹਾਡੇ ਵੱਲੋਂ ਇਹ ਕੰਟੈਂਟ ਪਾਇਆ ਗਿਆ ਸੀ?
ਹਾਂਜੀ, ਇਹ ਤਾਂ ਬਹੁਤ ਦੇਰ ਦੀ ਪਈ ਹੋਈ ਹੈ ਕਥਾ, ਲਗਭਗ ਮੈਨੂੰ ਲੱਗਦਾ ਤਿੰਨ ਤਿੰਨ ਚਾਰ ਸਾਲ ਦੀ ਪਈ ਹੋਈ ਹੈ। ਬਸ ਹੁਣ ਉਹਨੂੰ ਕੱਢਿਆ ਗਿਆ ਵਿੱਚੋਂ, ਮਤਲਬ ਸਾਰੀ ਘੰਟੇ ਦੀ ਕਥਾ ਚੋਂ।
ਤਿੰਨ ਚਾਰ ਸਾਲ ਪਹਿਲਾਂ ਦੀ ਤੇ ਕਾਰਵਾਈ ਹੁਣ ਤੁਸੀਂ ਕਹਿ ਰਹੇ ਹੋ?
ਹਾਂ, ਉਹ ਇੱਕ ਮਿੰਟ ਦੀ ਸਿਰਫ ਗੱਲ ਵਿੱਚੋਂ ਕੱਢੀ ਗਈ ਹੈ।
ਹੂੰ ਹੂੰ ਤੇ ਕਿਸ ਤਰ੍ਹਾਂ ਤੁਹਾਨੂੰ ਇਹ ਜਾਣਕਾਰੀ ਮਿਲੀ?
ਹਾਂਜੀ। ਮੇਲ ਆਈ ਉਹਨਾਂ ਦੀ, ਮੇਰੀ ਟੀਮ ਜਿਹੜੀ ਵੇਖਦੀ ਹੈ ਸੋਸ਼ਲ ਮੀਡੀਆ, ਉਹਨਾਂ ਉਹਨਾਂ ਨੇ ਦੱਸਿਆ ਵੀ ਮੇਲ ਆਈ ਆ।
ਹੂੰ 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 ਜੀ, ਤੇ ਤੁਹਾਡੀ ਟੀਮ ਦੇ ਵੱਲੋਂ ਪਹੁੰਚ ਕੀਤੀ ਗਈ YouTube ਨੂੰ ਕਿ ਤਿੰਨ ਚਾਰ ਸਾਲ ਪਹਿਲਾਂ ਕੰਟੈਂਟ ਪਾਇਆ ਸੀ, ਹੁਣ ਇਹ ਕਾਰਵਾਈ ਕਿਉਂ?
ਹਾਂ, ਬਿਲਕੁਲ ਹਾਂ।
ਨਹੀਂ ਤੇ ਕੀ ਕਹਿਣਾ ਸੀ ਉਹਨਾਂ ਦਾ ਜਦ ਤੁਸੀਂ ਅਪਰੋਚ ਕੀਤਾ ਉਹਨਾਂ ਨੂੰ?
ਉਹ ਉਹ ਕਹਿੰਦੇ ਇਹਨਾਂ ਗੱਲਾਂ ਨਾਲ ਵਾਇਲੈਂਸ ਫੈਲਾਉਂਦੇ ਹੋ ਤੁਸੀਂ।
ਅੱਛਾ।
ਮਤਲਬ ਹੁਣ ਇਹ ਸਾਡੀ ਹਿਸਟਰੀ ਦਾ ਹਿੱਸਾ ਹੈ, ਜਾਂ ਜਾਂ ਜਿਹਦਾ ਵੀ ਕੋਈ, ਮੈਂ ਕਹਿੰਦਾ ਕਿਸੇ ਵੀ ਫਿਰਕੇ ਦਾ ਕੋਈ ਵੀ ਹੈ, ਇਕੱਲਾ ਸਿੱਖਾਂ ਦਾ ਨਹੀਂ, ਜਿੱਥੇ ਕੋਈ ਧੀਆਂ ਨੇ ਜਾਂ ਕੋਈ ਬਜ਼ੁਰਗ ਨੇ ਜਾਂ ਕੋਈ ਵੀ ਐ ਨਹੀਂ, ਕੋਈ ਵੀ ਚੰਗਾ ਕੰਮ ਕਰਦਾ, ਉਹਦੀਆਂ ਜਜ਼ਬਾਤਾਂ ਦੀ ਗੱਲ ਹੈ, ਭਾਵਨਾਵਾਂ ਦੀ ਗੱਲ ਹੈ, ਉੱਥੇ ਕਦਰ ਕਰਨੀ ਚਾਹੀਦੀ।
ਹੂੰ ਹੂੰ ਹੂੰ
ਗੱਲ ਉੱਥੇ ਫਿਰਕਿਆਂ ਦੀ ਥੋੜ੍ਹੀ ਹੈ, ਤੇ ਉਹ ਗੱਲਾਂ ਨੂੰ ਬਹਾਨੇ ਬਣਾਉਣ ਵਾਲੀ ਇੱਕ ਗੱਲ ਜਾਪਦੀ ਆ।
ਹੂੰ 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 ਹੋਰ ਕਿਹੜਾ ਕੰਟੈਂਟ ਹਰਪਾਲ ਜੀ ਤੁਹਾਡੇ ਵੱਲੋਂ ਆਪਣੇ YouTube channel ਤੇ ਪਾਇਆ ਜਾਂਦਾ ਹੈ? ਕਿੰਨੇ ਤੁਹਾਡੇ ਸਬਸਕ੍ਰਾਈਬਰਸ ਨੇ?
ਸਬਸਕ੍ਰਾਈਬਰ ਤੇ ਕਾਫੀ ਜ਼ਿਆਦਾ ਨੇ, ਮੈਨੂੰ ਬਹੁਤਾ ਪਤਾ ਨਹੀਂ, ਟੀਮ ਵੇਖਦੀ ਹੈ, ਮੈਂ ਸੋਸ਼ਲ ਮੀਡੀਆ ਨੂੰ ਬਹੁਤਾ ਵਰਤਦਾ ਨਹੀਂ ਕਦੀ, ਸਾਡੇ ਨੌਜਵਾਨ ਨੇ ਉਹ ਵੇਖਦੇ ਨੇ।
ਹੂੰ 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 ਹੂੰ
ਤੇ ਗੱਲ ਤਾਂ ਸਿਰਫ ਇਹ ਹੈ, ਹੁਣ ਦੇਖੋ ਅੱਜ ਚੱਲ ਰਿਹਾ ਨਾ ਸਾਰੀ ਸਰਕਾਰ, ਸਾਡੀ ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ ਸਾਹਿਬ ਮਤਲਬ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰ ਰਹੀ ਹੈ।
ਹੂੰ ਹੂੰ ਜੀ।
ਜਦੋਂ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਨੀ ਹੈ, ਭਾਈ ਮਤੀ ਦਾਸ, ਸਤੀ ਦਾਸ ਜੀ ਨੂੰ ਜਿਉਂਦੇ ਸਾੜਿਆ ਜਾਂਦਾ ਹੈ, ਔਰੰਗਜ਼ੇਬ ਵੱਲੋਂ ਸਾੜਿਆ ਜਾਂਦਾ, ਤੇ ਨੈਚੁਰਲੀ ਅਸੀਂ ਨਾਲ ਦਿੱਲੀ ਦੀਆਂ ਗਲੀਆਂ ਵਿੱਚ ਸਾੜੇ ਜਾਂਦੇ ਸਿੱਖਾਂ ਦੀ ਗੱਲ ਵੀ ਕਰਾਂਗੇ ਜਿਹੜੇ ਨਵੰਬਰ 'ਚ ਸਾੜੇ ਗਏ ਆ।
ਹੂੰ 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 ਹੂੰ
ਜੇ ਉਦੋਂ ਔਰੰਗਜ਼ੇਬ ਦੀ ਹਕੂਮਤ ਹੈ ਤੇ ਇਸ ਹਕੂਮਤ ਦੀ ਵੀ ਗੱਲ ਹੋਏਗੀ ਨਾ, ਉਹਨੂੰ ਉਹਨੂੰ ਛੱਡਿਆ ਨਹੀਂ ਜਾ ਸਕਦਾ।
ਹੂੰ
ਇਹ ਤਾਂ ਨਹੀਂ ਹੋ ਸਕਦਾ ਵੀ ਪੁਰਾਣੇ ਜ਼ੁਲਮ ਨੂੰ ਚੇਤੇ ਕਰੋ, ਨਵੇਂ ਜ਼ੁਲਮ ਦੀ ਗੱਲ ਨਾ ਕਰੋ।
ਹੂੰ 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 ਹੂੰ
ਤੇ ਉਹ ਜਦੋਂ ਅਸੀਂ ਇਸ ਦੀ ਗੱਲ ਕਰਾਂਗੇ ਤੇ ਉਹ ਗਲਾ ਦਬਾਇਆ ਜਾਂਦਾ ਜੀ।
ਹੂੰ ਹੂੰ ਇਹ ਹਰਪਾਲ ਜੀ, ਤੁਸੀਂ ਕਿਹਾ ਕਿ ਛੇ ਮਹੀਨੇ ਲਈ ਚੈਨਲ ਨੂੰ ਸਸਪੈਂਡ ਕਰ ਦਿੱਤਾ ਗਿਆ, ਤੇ ਹੁਣ ਕੀ ਨਵਾਂ ਤੁਸੀਂ ਚੈਨਲ ਖੋਲੋਗੇ ਕੀ ਕਿਸ ਤਰ੍ਹਾਂ ਮਤਲਬ ਅੱਗੇ ਤੁਹਾਡਾ?
ਬਿਲਕੁਲ ਜੀ। ਉਹ ਪਤਾ ਨਹੀਂ ਟੀਮ ਜਿੱਦਾਂ ਕਰੇਗੀ, ਮੈਨੂੰ ਬਹੁਤਾ ਇਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ, ਪਰ ਗੱਲ ਤਾਂ ਇਹ ਹੈ ਵੀ ਛੋਟੀਆਂ ਗੱਲਾਂ ਜਿਹਦਾ ਕੋਈ ਬੇਸ ਵੀ ਨਹੀਂ ਹੈ, ਕੋਈ ਅਰਥ ਵੀ ਨਹੀਂ ਹੈ, ਕੋਈ ਨੁਕਸਾਨ ਵੀ ਨਹੀਂ ਹੈ, ਸਗੋਂ ਮਤਲਬ ਇੱਕ ਸਿੱਖਿਆ ਆ, ਤੇ ਬਹਾਨੇ ਬਣਾ ਕੇ ਮੈਨੂੰ ਐਂ ਲੱਗਦਾ ਜਿਵੇਂ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੁੰਦੀ ਹੈ।
ਹਾਂ। ਹੂੰ ਹੂੰ ਨਹੀਂ, ਕਿਹੜੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰਪਾਲ ਜੀ?
ਮਤਲਬ ਜਦੋਂ ਅਸੀਂ ਗੱਲ ਕਰਾਂਗੇ ਵੀ ਹੁਣ ਬੀਬੀ ਸੁਰਿੰਦਰ ਕੌਰ ਜੀ ਇੱਕ ਆਈਡੀਅਲ ਨੇ ਸਾਡੇ ਵਾਸਤੇ, ਦੋਸ਼ ਸਿਰਫ ਇਹ ਆ ਵੀ ਉਹ ਭਾਈ ਸਤਵੰਤ ਸਿੰਘ ਹੋਰਾਂ ਦੀ ਸਿੰਘਣੀ ਨੇ, ਤੋ ਇਹਦੀ ਇਹਦੀ ਚਰਚਾ ਕਿਉਂ ਨਾ ਕਰੀਏ ਅਸੀਂ ਚੰਗੇ ਗੱਲਾਂ ਦੀ, ਚੰਗੇ ਗੁਣਾਂ ਦੀ।
ਹੂੰ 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 ਹੂੰ
ਇਹ ਇਹੀ ਉਹਨਾਂ ਨੂੰ ਰੜਕਦੀਆਂ ਹੋਣਗੀਆਂ ਕਿਸੇ ਨੂੰ।
ਇਹ ਤੁਹਾਨੂੰ ਕਿਉਂ ਲੱਗਦਾ ਹੈ ਕਿ ਤਿੰਨ ਚਾਰ ਸਾਲ ਪਹਿਲੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ, ਹੁਣ ਕਿਉਂ?
ਪਤਾ ਨਹੀਂ ਜੀ, ਇਹੀ ਹੈਰਾਨੀ ਦੀ ਗੱਲ ਹੈ ਜੀ।
ਹੂੰ ਹੂੰ
ਇਹ ਕੰਟੈਂਟ ਘੱਟੋ ਘੱਟ ਤਿੰਨ ਚਾਰ ਸਾਲ ਪਹਿਲਾਂ ਦਾ ਮੈਂ ਕਥਾ ਕੀਤੀ, ਮੈਨੂੰ ਯਾਦ ਹੈ, ਬਾਬਾ ਕੁੰਮੇ ਮਾਸ਼ਕੇ ਸੰਤ ਸਫਰੇ ਸ਼ਹਾਦਤ ਦੀ ਜਿਹੜੀ ਲੜੀ ਹੁੰਦੀ ਹੈ ਉਹਦੇ 'ਚ ਕੀਤੀ ਸੀ, ਉੱਥੇ ਜ਼ਿਕਰ ਕੀਤਾ ਸੀ, ਕੋਈ ਗੱਲ ਵੀ ਨਹੀਂ ਹੈ।
ਹਾਂ ਹਾਂ
ਤੇ ਇਸ ਵਾਰੀ ਉਹਦੀ ਮੇਲ ਆਈ ਵੀ ਆ ਵਾਇਲੈਂਸ ਫੈਲਾਉਂਦੀ ਹੈ ਗੱਲ।
ਹੂੰ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਭਾਈ ਹਰਪਾਲ ਸਿੰਘ, ਹੈੱਡ ਗ੍ਰੰਥੀ ਸ਼੍ਰੀ ਫਤਿਹਗੜ੍ਹ ਸਾਹਿਬ, ਸਾਡੇ ਨਾਲ ਜੁੜੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਉਹਨਾਂ ਦੇ ਵੱਲੋਂ ਕੰਟੈਂਟ ਪਾਇਆ ਗਿਆ ਸੀ, ਉਹ ਤਿੰਨ ਤੋਂ ਚਾਰ ਸਾਲ ਪਹਿਲਾਂ ਪਾਇਆ ਗਿਆ ਸੀ, ਪਰ ਕਾਰਵਾਈ ਹੁਣ YouTube channel ਦੇ ਵੱਲੋਂ ਕੀਤੀ ਗਈ ਹੈ। ਛੇ ਮਹੀਨੇ ਦੇ ਲਈ ਉਹਨਾਂ ਦਾ ਜੋ ਚੈਨਲ ਹੈ ਸਸਪੈਂਡ ਕਰ ਦਿੱਤਾ ਗਿਆ ਹੈ। ਇਲਜ਼ਾਮ ਉਹਨਾਂ ਤੇ ਲੱਗੇ ਨੇ ਕਿ ਇਸ ਤਰੀਕੇ ਦੀਆਂ ਵੀਡੀਓਜ਼ ਦੇ ਨਾਲ ਵਾਇਲੈਂਸ ਫੈਲਾਈ ਜਾਂਦੀ ਹੈ ਤੇ ਵਾਇਲੈਂਟ ਕ੍ਰਿਮੀਨਲ ਆਰਗੇਨਾਈਜੇਸ਼ਨਸ ਪਾਲਿਸੀ ਦੀ ਉਲੰਘਣਾ ਦੇ ਇਲਜ਼ਾਮ ਹੈੱਡ ਗ੍ਰੰਥੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਰਪਾਲ ਸਿੰਘ ਦੇ ਉੱਪਰ ਲੱਗੇ ਨੇ, ਜਿਸ ਦੇ ਤਹਿਤ YouTube ਨੇ ਪੂਰੀ ਕਾਰਵਾਈ ਕੀਤੀ ਤੇ ਛੇ ਮਹੀਨੇ ਦੇ ਲਈ ਉਹਨਾਂ ਦਾ ਜੋ YouTube channel ਹੈ ਉਹ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਦੀ ਟੀਮ ਨੂੰ ਮੇਲ ਆਈ ਹੈ ਤੇ ਮੇਲ ਦੇ ਜ਼ਰੀਏ ਉਹਨਾਂ ਨੂੰ ਪਤਾ ਚੱਲਿਆ ਹੈ ਕਿ ਇਸ ਵੀਡੀਓ ਜੋ ਕਿ ਤਿੰਨ ਚਾਰ ਸਾਲ ਪਹਿਲਾਂ ਪਾਈ ਗਈ ਸੀ, ਉਸ ਤੇ ਵੱਡੀ ਕਾਰਵਾਈ ਕੀਤੀ ਗਈ।
ਕਹੋ ਕੋ ਹੈ ਕਾਂ ਕਾ ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤੈ, ਪਾਪਾ ਕਛੂ ਨ ਬੂਝੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸਰਨਾ। ਜੋ ਜਨ ਭਾਉ ਭਗਤ ਕਛ ਜਾਣੈ, ਤਾਂ ਕੋ ਅਚਰਜ ਕਾਹੋ। ਜਿਉ ਜਲ ਜਲ ਮਹਿ ਪੈਸ ਨ ਨਿਕਸੈ, ਤਿਉ ਧੁਰ ਮਿਲਿਓ ਜੁਲਾਹੋ। ਹਰ ਕੇ ਲੋਕਾ ਮੈਂ ਤੋ ਮਤ ਕਾ ਭੂਰਾ। ਜੋ ਤਨ ਕਾਸ਼ੀ ਤਜੈ ਕਬੀਰਾ, ਰਮਈਐ ਕਹਾਂ ਨਿਹੋਰਾ। ਰਹਾਉ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨ ਭੂਲੋ ਕੋਈ। ਕਿਆ ਕਾਸ਼ੀ ਕਿਆ ਉਖਰ ਮਗਹਰ, ਰਾਮ ਹਿਰਦੈ ਜੋ ਹੋਈ। ਇੰਦਰ ਲੋਕ ਸ਼ਿਵ ਲੋਕੈ ਜੈਬੋ, ਪੋਛੇ ਕਰ ਪੋਛੈ ਪੋਛੇ ਤਪ ਕਰ ਬਾਹਰ ਐਬੋ। ਕਿਆ ਮੰਗੋ ਕਿਛ ਥਿਰ ਨਾਹੀ, ਰਾਮ ਨਾਮ ਰਖ ਮਨ ਮਾਹੀ। ਰਹਾਉ। ਸੋਭਾ ਰਾਜ ਵਿਭੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ। ਪੁੱਤਰ ਕਲਤਰ ਲక్ష్ਮੀ ਮਾਇਆ, ਇੰਤੇ ਕੋਹ ਕਵਨੈ ਸੁਖ ਪਾਇਆ। ਕਹਿਤ ਕਬੀਰ ਵਰਨੇ ਕਾਮਾ, ਹਮਰੇ ਮਾਨ ਧਨ ਰਾਮ ਕੋ ਨਾਮਾ। ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ, ਰਾਮ ਨਾਮ ਸਿਮਰਨ ਬਿਨ ਮੂੜ ਤੇ ਅਧਿਕਾਈ। ਰਾਉ। ਬੰਤਾ ਸੁਤ ਦੇਹ ਗ੍ਰਹਿ ਪਦ ਸੁਖਦਾਈ, ਜਿਨ ਮੈਂ ਕਛ ਨਾਹੀ ਤੇਰੋ ਕਾਲ ਅਵਧ ਆਈ। ਅਜਾਮਲ ਗਜ ਗਨਕਾਂ ਪਤਿਤ ਕਰਮ ਕੀਨੇ, ਤੇਉ ਉਤਰ ਪਾਰ ਪਰੇ RAM ਨਾਮ ਲੀਨੇ। ਸੂਕਰ ਕੂਕਰ ਜੋਨ ਭਰਮੇ ਤਉ ਲਾਜ ਨ ਆਈ। RAM ਨਾਮ ਛਾੜ ਅੰਮ੍ਰਿਤ, RAM ਨਾਮ ਛਾੜ ਅੰਮ੍ਰਿਤ ਕਾਹੇ ਬਿਖ ਖਾਈ। ਤਜ ਭਰਮ ਕਰਮ ਵਿਦ ਖੇਦ, RAM ਨਾਮ ਲੇਹੀ ਗੁਰ ਪ੍ਰਸਾਦ। ਜਨ ਕਬੀਰ RAM ਕਰ ਸਨੇਹੀ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਵ ਖੁਦਾਈ, ਉਪਰ ਮੰਡਪ ਛਾਏ। ਮਾਰ ਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਜਿਨ ਤ੍ਰਿਣ ਧਰ ਮੂੰਡ ਬੁਲਾਏ। ਮਾਰ ਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਹਮਰੋ ਕਰਤਾ ਰਾਮ ਸਨੇਹੀ। ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਰਹਾਉ। ਮੇਰੀ ਮੇਰੀ ਕੈਰੋਂ ਕਰਤੇ, ਦੁਰਜੋਧਨ ਸੇ ਭਾਈ। ਬਾਰਹਿ ਜੋਜਨ ਛਤਰ ਚਲੈ ਥਾ, ਦੇਹੀ ਗਿਰਜਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਨ ਸੇ ਅਧਿਕਾਈ। ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਪਈ ਪਰਾਈ। ਦੁਰਵਾਸਾ ਸਿਉ ਕਰਤ ਠਗੋਰੀ, ਜਾਦਵ ਏ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉਪਰ, ਨਾਮ ਦੇਉ ਹਰ ਗੁਣ ਗਾਏ। ਦਸ ਬੈਰਾਗਨ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਵੋ। ਸਤਰ ਦੋਏ ਭਰੇ ਅੰਮ੍ਰਿਤ ਸਰ, ਬਿਖ ਕੋ ਮਾਰ ਕਢਾਵੋ। ਪਾਛੈ ਬਹੁਰ ਨ ਆਵਨ ਪਾਵੋ। ਅੰਮ੍ਰਿਤ ਬਾਣੀ ਘਟ ਤੇ ਉਤਰੋ, ਆਤਮ ਕੋ ਸਮਝਾਵੋ। ਰਹਾਉ। ਬੱਜਰ ਕੁਠਾਰ ਮੋਹਿ ਹੈ ਛੀਨਾ, ਕਰ ਮਿੰਨਤ ਲਗ ਪਾਵੋ। ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਤੇ ਡਰ ਪਾਵੋ।
ਇਹ ਸੰਸਾਰ ਤੇ ਤਬ ਹੀ ਛੂਟੋ ਜੋ ਮਾਇਆ ਨੈ ਲਪਟਾਵੋ। ਮਾਇਆ ਨਾਮ ਗਰਭ ਜੋਨ ਕਾ, ਤਿਹ ਤਜ ਦਰਸ਼ਨ ਪਾਵੋ। ਈਤ ਕਰ ਭਗਤ ਕਰੈ ਜੋ ਜਨ, ਈਤ ਕਰ ਭਗਤ ਕਰੈ ਜੋ ਜਨ, ਤਿਨ ਭਉ ਸਗਲ ਚੁਕਾਈਐ। ਕਹਿਤ ਨਾਮ ਦਿਓ ਬਾਹਰ ਕਿਆ ਭਰਮੋ, ਇਹ ਸੰਜਮ ਹਰ ਪਾਈਐ। ਮਾਰਵਾੜ ਜੈਸੇ ਨੀਰ ਬਾਲਹਾ, ਬੈਲ ਬਾਲਹਾ ਕਰ ਹਲਾ। ਜਿਉ ਕਰੰਕ ਨਿਸਨਾਦ ਬਾਲਹਾ, ਤਿਉ ਮੇਰੇ ਮਨ ਰਾਮਈਆ। ਤੇਰਾ ਨਾਮ ਰੂੜੋ ਰੂਪ ਰੂੜੋ, ਅਤਰੰਗ ਰੂੜੋ ਮੇਰੋ ਰਾਮਈਆ ਰਹਾਉ। ਜਿਉ ਧਰਣੀ ਕੋ ਇੰਦਰ ਬਾਲਹਾ, ਕੁਸਮ ਬਾਸ ਜੈਸੇ ਭਵਰਲਾ। ਜਿਉ ਕੋਕਿਲ ਕੋ ਅੰਬ ਬਾਲਹਾ, ਤਿਉ ਮੇਰੇ ਮਨ ਰਾਮਈਆ। ਚਕਵੀ ਕੋ ਜੈਸੇ ਸੂਰ ਬਾਲਹਾ, ਮਾਨ ਸਰੋਵਰ ਹੰਸਲਾ। ਜਿਉ ਧਰਣੀ ਜਿਉ ਤਰਣੀ ਕੋ ਕੰਤ ਬਾਲਹਾ, ਤਿਉ ਮੇਰੇ ਮਨ ਰਾਮਈਆ। ਬਾਰਕ ਕੋ ਜੈਸੇ ਖੀਰ ਬਾਲਹਾ, ਚਾਤ੍ਰਿਕ ਮੁਖ ਜੈਸੇ ਜਲ ਧਰਾ। ਮਛਲੀ ਕੋ ਜੈਸੇ ਨੀਰ ਬਾਲਹਾ, ਤਿਉ ਮੇਰੇ ਮਨ ਰਾਮਈਆ। ਸਾਧਕ ਸਿੱਧ ਸਗਲ ਮੁਨ ਚਾਹੈ, ਬਿਰਲੇ ਕਾਹੂ ਡੀਠਲਾ। ਸਗਲ ਭਵਨ ਤੇਰੋ ਨਾਮ ਬਾਲਹਾ, ਤਿਉ ਨਾਮੇ ਮਨ ਬੀਠਲਾ। ਪਹਿਲ ਪੁਰੀਏ ਪੁੰਡਰਕ ਬਨਾ, ਤਾਂਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਨੂ ਹਰ ਹਰ ਨਾਚੰਤੀ ਨਾਚਨਾ। ਪਹਿਲ ਪੁਰਸਾ ਵਿਰਾ ਅਥੋਨ ਪੁਰਸਾ ਦਮਰਾ। ਅਸਗਾ ਅਸ ਉਸਗਾ ਹਰ ਕਾ ਬਾਗਰਾ ਨਾਚੈ, ਪਿੰਦੀ ਮੈਂ ਸਾਗਰਾ ਰਹਾਉ। ਨਾਚੰਤੀ ਗੋਪੀ ਜੰਨਾ ਨਈਆ ਤੇ ਬਹਿਰੇ ਕੰਨਾ, ਨਈਆ ਤੇ ਬਹਿਰੇ ਕੰਨਾ, ਤਰ ਕੋ ਨਾ ਚਾ ਭ੍ਰਮੀਆਂ ਚਾ, ਕੇਸ਼ਵਾ ਬਚੋਨੀ ਅਈਏ ਮਈਏ, ਏ ਗਿਆਨ ਜੀਓ ਸਿੰਧੀ ਉਬਕਲੇ ਸੰਸਾਰ।